ਹਾਂਜੀ ਸੁਸ਼ੀਲ ਜੀ, ਕੀ ਕਹਿਣਾ ਚਾਹੋਗੇ? ਇੱਕ ਤੁਸੀਂ ਪੋਸਟ ਸ਼ੇਅਰ ਕੀਤੀ ਹੈ ਕਿ ਅਸਤੀਫਾ ਤੁਸੀਂ ਜਿਹੜਾ ਦੇ ਦਿੱਤਾ ਹੈ ਆਪਣੇ ਪਦ ਤੋਂ, ਕੀ ਪੂਰੀ ਗੱਲਬਾਤ?
ਮੈਂ ਕਾਫੀ ਲੰਬੇ ਸਮੇਂ ਦੇ ਤੋਂ ਸ਼ਿਵ ਸੈਨਾ ਹਿੰਦੁਸਤਾਨ ਪਾਰਟੀ ਦੇ ਵਿੱਚ ਕੰਮ ਕਰ ਰਿਹਾ ਸੀ। ਪਾਰਟੀ ਦੇ ਦਿਸ਼ਾ ਨਿਰਦੇਸ਼ਾਂ ਤੇ ਜਿਹੜੇ ਦੇਸ਼ ਵਿਰੋਧੀ ਤਾਕਤਾਂ ਨੇ, ਉਹਨਾਂ ਦੇ ਖਿਲਾਫ ਲਗਾਤਾਰ ਡਟ ਕੇ ਵਿਰੋਧ ਕੀਤਾ ਔਰ ਲਗਾਤਾਰ ਜਿਹੜੇ ਦੇਸ਼ ਵਿਰੋਧੀ ਅਨਸਰ ਸੀ, ਉਹਨਾਂ ਦਾ ਵਿਰੋਧ ਕੀਤਾ ਔਰ ਦੇਸ਼ ਸੇਵਾ ਦੀ ਗੱਲ ਕੀਤੀ ਹਮੇਸ਼ਾ। ਬੜੀ ਹੀ ਇਮਾਨਦਾਰੀ ਤਨਦੇਹੀ ਨਾਲ ਮੈਂ ਜਿੰਨਾ ਸਮਾਂ ਵੀ ਦਿੱਤਾ, ਆਪਣਾ ਪੂਰੀ ਇਮਾਨਦਾਰੀ ਨਾਲ ਦਿੱਤਾ, ਪਰੰਤੂ ਕੁਝ ਮਨ ਟੁੱਟ ਗਿਆ ਕੁਝ ਗੱਲਾਂ ਤੋਂ। ਪਿਛਲੇ ਸਮੇਂ ਦੇ ਵਿੱਚ ਮੇਰੇ ਤੇ ਇੱਕ ਹਮਲਾ ਹੋ ਗਿਆ ਸੀਗਾ, ਜਿਸ ਨੂੰ ਲੈ ਕੇ ਪਾਰਟੀ ਦੇ ਕਿਸੇ ਵੀ ਕਾਰਜਕਰਤਾ ਜਾਂ ਕਿਸੇ ਵੀ ਨੇਤਾ ਨੇ ਮੇਰੀ ਕੋਈ ਸਾਰ ਨਹੀਂ ਲਈ। ਔਰ ਸਭ ਤੋਂ ਵੱਡੀ ਜਿਹੜੀ ਦੁਖਦ ਗੱਲ ਹੈ, ਜਿਹੜੀ ਸਿਰਫ ਰਾਜਨੀਤੀ ਹੈ, ਉਹ ਸਿਰਫ ਸੁਰੱਖਿਆ ਦੀ ਰਾਜਨੀਤੀ ਰਹਿ ਗਈ ਹੈ ਔਰ ਕਿਸੇ ਭਾਵਨਾ ਦੀ ਕੋਈ ਰਾਜਨੀਤੀ ਨਹੀਂ ਹੈਗੀ ਇਸ ਟਾਈਮ।
ਤੁਸੀਂ ਲੰਮੇ ਟਾਈਮ ਤੋਂ ਜੁੜੇ ਸੀਗੇ, ਫਿਰ ਜਿਹੜਾ ਅਚਾਨਕ ਤੁਸੀਂ ਇਸ ਤਰ੍ਹਾਂ ਇਹ ਐਡਾ ਵੱਡਾ ਕਦਮ ਚੱਕਿਆ ਜਿਹੜਾ?
ਸਵਾ ਸਾਲ ਦੇ ਦੌਰਾਨ ਲਗਾਤਾਰ ਮੈਨੂੰ ਜਿਹੜੀ ਕਾਲਸ ਆਈਆਂ, ਸਿਰਫ ਮੀਟਿੰਗਾਂ ਵਾਸਤੇ ਕਾਲਸ ਆਈਆਂ, ਪਰੰਤੂ ਕਿਸੇ ਨੇ ਇਹ ਨਹੀਂ ਕਿਹਾ ਵੀ ਤੇਰੇ ਤੇ ਹਮਲਾ ਹੋਇਆ ਸੀ ਤਾਂ ਅਸੀਂ ਤੇਰੀ ਸਾਰ ਵੀ ਲਈ ਹੈ। ਲਗਾਤਾਰ ਇਹ ਗੱਲਾਂ ਨੂੰ ਦੇਖਦੇ ਹੋਏ ਮੈਂ ਚੁੱਪੀ ਸਾਧ ਲਈ, ਠੀਕ ਹੈ, ਜਿਹਨੂੰ ਲੈ ਕੇ ਜਿਹੜੇ ਵੱਡੇ ਨੇਤਾ ਹੁੰਦੇ ਨੇ, ਉੱਪਰ ਬੈਠੇ ਲੀਡਰਸ਼ਿਪ ਹੈਗੀ, ਉਹਨਾਂ ਦੇ ਕਹਿਣ ਦੇ ਉੱਤੇ ਸੁਰੱਖਿਆ ਮਿਲ ਜਾਣੀ, ਸੁਰੱਖਿਆ ਵਾਪਸ ਹੋ ਜਾਣੀ, ਯਾਨੀ ਕਿ ਕਿਸੇ ਦੇ ਵਰਕ ਦਾ ਕੋਈ ਮੁੱਲ ਨਾ ਪੈਣਾ। ਇਹ ਮੈਨੂੰ ਅੱਜ ਸਮਝ ਆ ਚੁੱਕਿਆ ਹੈਗਾ ਕਿ ਵਰਕ ਦਾ ਕੋਈ ਮੁੱਲ ਨਹੀਂ ਹੈਗਾ, ਠੀਕ ਹੈ। ਜਿਹਨੂੰ ਥ੍ਰੈਟ ਹੈ ਉਹਨੂੰ ਸਿਕਿਉਰਿਟੀ ਨਹੀਂ ਮਿਲਦੀ, ਜਿਹਨੂੰ ਕਿਸੇ ਨੂੰ ਨਹੀਂ ਹੈਗਾ ਉਹਨੂੰ ਸਿਕਿਉਰਿਟੀ ਮਿਲ ਜਾਂਦੀ ਹੈ।
ਤੁਹਾਡੇ ਕੋਲ ਵੀ ਸਿਕਿਉਰਿਟੀ ਸੀਗੀ ਤੇ ਫਿਰ ਅਚਾਨਕ ਤੁਹਾਡੀ ਵੀ ਸਿਕਿਉਰਿਟੀ ਵਾਪਸ?
ਮੇਰੇ ਕੋਲ ਸਿਕਿਉਰਿਟੀ ਸੀਗੀ। ਮੈਨੂੰ ਪਤਾ ਰਾਜਨੀਤੀ ਕਿਸ ਤਰ੍ਹਾਂ ਰੰਗ ਦਿਖਾਉਂਦੀ ਹੈਗੀ ਆਪਣਾ, ਕਿ ਇਸ ਤੋਂ ਵਾਪਸ ਲੈ ਲਓ, ਇਸ ਤੋਂ ਰਹਿਣ ਦਿਓ, ਇਸ ਨੂੰ ਦੇ ਦਿਓ। ਇਹ ਸਾਰਾ ਰੰਗਤ ਦੇਖ ਚੁੱਕਿਆ ਮੈਂ ਲਗਾਤਾਰ।
ਕਦੇ ਤੁਸੀਂ ਉੱਚ ਅਧਿਕਾਰੀਆਂ ਦੇ ਨਹੀਂ ਧਿਆਨ ਚ ਲਿਆਂਦਾ ਵੀ ਮੈਨੂੰ ਐ ਖਤਰਾ ਹੈ?
ਐਸਐਸਪੀ ਸਾਹਿਬ ਦੇ ਧਿਆਨ ਚ ਲਿਆਂਦਾ ਸੀਗਾ ਕਿ ਲਗਾਤਾਰ ਐਸਐਸਪੀ ਸਾਹਿਬ ਨੂੰ ਵੀ ਪਤਾ ਹੀ ਹੈਗਾ, ਲਗਾਤਾਰ ਮੈਂਨੇ ਮੋਰਚੇ ਖੋਲੇ ਨੇਗੇ ਜਾਂ ਲਗਾਤਾਰ ਮੇਰੇ ਘਰ ਦੇ ਨਜ਼ਦੀਕੀ ਨਕਸ਼ੇ ਬਣਾਏ ਗਏ ਨੇ ਲਗਾਤਾਰ ਪੰਜ ਛੇ ਵਾਰ। ਕਿਹੜਾ ਉਹੋ ਜਿਹਾ ਥ੍ਰੈਟ ਸੀਗਾ ਜਿਹੜਾ ਮੇਰਾ ਲਗਾਤਾਰ ਇੰਨੀ ਸੁਰੱਖਿਆ ਦਾ ਧਿਆਨ ਰੱਖਿਆ ਜਾ ਰਿਹਾ ਸੀ? ਪੀਸੀਆਰ ਦਾ ਪੁਆਇੰਟ ਬਣਾਇਆ ਗਿਆ, ਤਿੰਨ ਸੁਰੱਖਿਆ ਕਰਮਚਾਰੀ ਦਿੱਤੇ ਗਏ ਪਰਸਨਲੀ, ਠੀਕ ਹੈ। ਉਹ ਕਿਸ ਤਰ੍ਹਾਂ ਦਾ ਥ੍ਰੈਟ ਸੀ ਜਿਹੜਾ ਇੱਕਦਮ ਥ੍ਰੈਟ ਆਇਆ ਤੇ ਇੱਕਦਮ ਥ੍ਰੈਟ ਚਲਾ ਗਿਆ? ਜਿੰਨੀਆਂ ਵੀ ਅੱਜ ਤੱਕ ਮੈਨੂੰ ਕਾਲਸ ਆਈਆਂ ਬਾਹਰੋਂ ਧਮਕੀਆਂ ਭਰੀਆਂ, ਉਹਨਾਂ ਦੇ ਉਹ ਕੋਈ ਇਸ ਤਰ੍ਹਾਂ ਨਹੀਂ ਆਈਆਂ। ਜਦੋਂ WhatsApp ਤੇ ਕਾਲ ਆਉਂਦੀਆਂ ਸੀ ਤਾਂ ਮੈਂ ਪੁਲਿਸ ਨੂੰ ਇਨਫੋਰਮੇਸ਼ਨ ਦਿੰਦਾ ਸੀ। ਪੁਲਿਸ ਜਦੋਂ ਮੇਰੇ ਬਿਆਨ ਲਿਖਣ ਆਉਂਦੀ ਸੀ ਤਾਂ ਉਹਨਾਂ ਦੇ ਬੈਠੇ ਤੋਂ ਵੀ ਕਾਲਾਂ ਆਉਂਦੀਆਂ ਸੀਗੀਆਂ, ਉਹਨਾਂ ਦੇ ਬੈਠੇ ਤੋਂ ਵੀ ਕਾਲਾਂ ਆਉਂਦੀਆਂ ਸੀ, ਪਰੰਤੂ ਉਹਨਾਂ ਚੋਂ ਅੱਜ ਤੱਕ ਕੋਈ ਟਰੇਸ ਨਹੀਂ ਕੀਤਾ ਗਿਆ, ਟਰੇਸ ਨਹੀਂ ਵੀ ਕੀਤਾ ਗਿਆ। ਹੁਣ ਲਗਾਤਾਰ ਮਤਲਬ ਜਿਹੜਾ ਸਿਕਿਉਰਿਟੀ ਨੂੰ ਘਟਾਇਆ ਜਾ ਰਿਹਾ ਸੀ, ਪਹਿਲਾਂ ਦੋ ਕਰ ਦਿੱਤੇ ਗਏ, ਪਹਿਲਾਂ ਪੀਸੀਆਰ ਪੁਆਇੰਟ ਹਟਾ ਦਿੱਤਾ ਗਿਆ, ਫਿਰ ਇੱਕ ਕਰਮਚਾਰੀ ਵਾਪਸ ਬੁਲਾ ਲਿਆ, ਫਿਰ ਦੂਜਾ ਬੁਲਾ ਲਿਆ, ਫਿਰ ਜਿਹੜਾ ਇੱਕ ਸੀਗਾ ਉਹ ਵੀ ਵਾਪਸ ਬੁਲਾ ਲਿਆ ਗਿਆ। ਜਦੋਂ ਮੈਂ ਅਫਸਰਾਂ ਦੇ ਧਿਆਨ 'ਚ ਕਰਾਇਆ ਕਿ ਮੈਨੂੰ ਥ੍ਰੈਟ ਹੈਗਾ, ਤਾਂ ਉਹਨਾਂ ਨੇ ਦੱਸਿਆ ਕਿ ਮਾਨਯੋਗ ਏਡੀਜੀਪੀ ਸਾਹਿਬ ਦੇ ਹੁਕਮਾਂ ਰਾਹੀਂ ਤੁਹਾਨੂੰ ਸੁਰੱਖਿਆ ਮਿਲੀ ਸੀ ਤੇ ਉਹਨਾਂ ਨੇ ਹੀ ਆਰਡਰ ਕੈਂਸਲ ਕਰਤੇ ਤੇ ਤੁਸੀਂ ਉਹਨਾਂ ਨੂੰ ਹੀ ਅਪਰੋਚ ਕਰੋ।
ਹੁਣ ਅੱਗੇ ਕੀ ਫਿਰ ਰਣਨੀਤੀ ਕੀ ਬਣਾਈ ਹੈ ਤੁਸੀਂ?
ਅੱਗੇ ਜਿਹੜੀ ਮੈਂ ਸਮਾਜ ਦੇ ਲੋਕਾਂ ਦੀ ਭਲਾਈ ਦੀ ਗੱਲ ਕਰ ਰਿਹਾ ਸੀ ਜਾਂ ਸਮਾਜ ਦੀ ਸੇਵਾ ਕਰ ਰਿਹਾ ਸੀ, ਹਿੰਦੂਤਵ ਲਈ ਕੰਮ ਕਰ ਰਿਹਾ ਸੀ, ਉਹ ਮੈਂ ਬਿਲਕੁਲ ਜਾਰੀ ਰੱਖੂੰਗਾ, ਉਹ ਬਿਲਕੁਲ ਨਹੀਂ ਪਿੱਛੇ ਹਟੂੰਗਾ ਔਰ ਇਮਾਨਦਾਰੀ ਨਾਲ ਜਿੰਨਾ ਪਲ ਮੇਰੇ ਤੋਂ ਕੰਮ ਹੋਊਗਾ, ਉਹ ਇਮਾਨਦਾਰੀ ਨਾਲ, ਤਨਦੇਹੀ ਨਾਲ ਕਰੂੰਗਾ। ਔਰ ਜਿੰਨੇ ਵੀ ਸ਼ਹਿਰ ਦੇ ਲੋਕ, ਸ਼ਹਿਰ ਦਾ ਜਿਹੜੇ ਸਮਾਜਿਕ ਤੇ ਧਾਰਮਿਕ ਜਥੇਬੰਦੀਆਂ ਸੀ, ਜਿਨ੍ਹਾਂ ਨੇ ਮੈਨੂੰ ਉਸ ਦੌਰਾਨ ਹੌਸਲਾ ਅਫਜ਼ਾਈ ਕੀਤੀ, ਮੇਰੇ ਨਾਲ ਡਟ ਕੇ ਖੜੇ ਰਹੇ ਹੈ ਔਰ ਮੇਰਾ ਸਾਥ ਦਿੱਤਾ, ਉਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਮੇਰਾ ਹੌਸਲਾ ਨਹੀਂ ਡਿੱਗਣ ਦਿੱਤਾ। ਔਰ ਅੱਜ ਵੀ ਮੇਰਾ ਪੂਰਾ ਹੌਸਲਾ ਹੈਗਾ ਇਸ ਗੱਲ ਲਈ ਕਿ ਮੈਂ ਸਮਾਜ ਲਈ ਤਨਦੇਹੀ ਨਾਲ ਕੰਮ ਕਰੂੰਗਾ ਔਰ ਸਮਾਜ ਲਈ ਹੀ ਕੰਮ ਕਰਦਾ ਰਹੂੰਗਾ।
ਕਿਹੜਾ ਤੁਹਾਡੇ ਕੋਲ ਅਹੁਦਾ ਸੀ ਤੇ ਅਸਤੀਫਾ ਦੇਣ ਤੋਂ ਬਾਅਦ ਹੁਣ ਫਿਰ ਕਿਸ ਤਰ੍ਹਾਂ?
ਮੈਂ ਸ਼ਿਵ ਸੈਨਾ ਹਿੰਦੁਸਤਾਨ ਪਾਰਟੀ ਦੇ ਵਿੱਚ ਸੰਗਠਨ ਮੰਤਰੀ ਪੰਜਾਬ ਦੇ ਅਹੁਦੇ ਤੇ ਬਤੌਰ ਕੰਮ ਕਰ ਰਿਹਾ ਸੀਗਾ, ਪਰੰਤੂ ਅੱਜ ਤੋਂ ਬਾਅਦ ਮੈਂ ਹਰ ਤਰ੍ਹਾਂ ਦੇ ਪਾਰਟੀ ਨਾਲੋਂ ਨਾਤਾ ਤੋੜ ਰਿਹਾ, ਠੀਕ ਹੈ, ਕਿਉਂਕਿ ਪਾਰਟੀ ਦੇ ਵਿੱਚ ਮੈਨੂੰ ਲੱਗ ਰਿਹਾ ਵੀ ਕਿਸੇ ਵੀ ਮਿਡਲ ਕਲਾਸ ਬੰਦੇ ਦਾ ਕੋਈ ਵਜੂਦ ਨਹੀਂ ਹੈਗਾ, ਠੀਕ ਹੈ, ਕਿਉਂਕਿ ਇੱਥੇ ਸਿਰਫ ਤਾਂ ਸਿਰਫ ਪੈਸੇ ਵਾਲੇ ਬੰਦੇ ਹੀ ਫਲ ਫੁੱਲ ਸਕਦੇ ਨੇ, ਹੋਰ ਕੋਈ ਬੰਦਾ ਫਲ ਫੁੱਲ ਨਹੀਂ ਸਕਦਾ। ਕਿਉਂਕਿ ਜੇ ਅਗਰ ਦੇਖਿਆ ਜਾਵੇ 15 ਸਾਲ ਦੀ ਰਾਜਨੀਤੀ ਦੇ ਵਿੱਚ ਮੇਰਾ ਰਿਕਾਰਡ ਖੰਗਾਲ ਲੇ ਪ੍ਰਸ਼ਾਸਨ ਕਿ ਮੈਂਨੇ ਕਿਹੜਾ ਕੰਮ ਨਹੀਂ ਕੀਤਾ। ਸਿਰਫ ਜਿਹੜੀਆਂ ਰਿਪੋਰਟਾਂ ਬਣਦੀਆਂ ਨੇ, ਉਹ ਸਿਰਫ ਫਰਜ਼ੀ ਸਿਸਟਮ ਨਾਲ ਤਿਆਰ ਹੁੰਦਾ ਹੈਗਾ, ਪਰੰਤੂ ਜਿਹਨੂੰ ਸੱਚਾਈ ਥ੍ਰੈਟ ਹੁੰਦਾ, ਉਹਨੂੰ ਕਦੇ ਦਿਖਾਇਆ ਨਹੀਂ ਜਾਂਦਾ, ਉਹਨੂੰ ਕਦੇ ਵਿਚਾਰਿਆ ਨਹੀਂ ਜਾਂਦਾ ਹੈਗਾ। ਔਰ ਇਹ ਸਭ ਤੋਂ ਵੱਡੀ ਗੱਲ ਹੈਗੀ, ਜੇ ਅਗਰ ਕੋਈ ਵੀ ਬੰਦਾ ਇਹ ਗੱਲ ਕਹਿੰਦਾ ਵੀ ਕਿਹੜਾ ਤੁਸੀਂ ਕੰਮ ਕੀਤਾ, ਮੇਰੇ ਕੋਲੇ ਪੂਰਾ ਟੋਟਲ ਰਿਕਾਰਡ ਪਿਆ ਅੱਜ ਤੱਕ ਦਾ, 15 ਸਾਲ ਦੇ ਵਿੱਚ ਜੋ ਕੰਮ ਕੀਤੇ ਨੇਗੇ। ਲਗਾਤਾਰ ਜਿਹੜੀਆਂ ਮੈਨੂੰ ਧਮਕੀਆਂ ਆਈਆਂ, ਉਹਦੀਆਂ ਰਿਪੋਰਟਾਂ ਦਰਜ ਨੇ ਥਾਣਾ ਸਿਵਲ ਲਾਈਨ ਦੇ ਵਿੱਚ, ਥਾਣਾ ਕੈਂਟ ਦੇ ਵਿੱਚ, ਜਿੱਥੇ ਵੀ ਮਤਲਬ ਅੱਜ ਤੱਕ ਜੋ ਵੀ ਮੈਨੂੰ ਥਾਣਾ ਲੱਗਦਾ ਰਿਹਾ, ਉਹ ਤੇ ਮੇਰੀਆਂ ਸਾਰਾ ਰਿਕਾਰਡ ਪਿਆ ਹੈਗਾ। ਪਰੰਤੂ ਫਿਰ ਵੀ ਅਗਰ ਲੱਗਦਾ ਪ੍ਰਸ਼ਾਸਨ ਨੂੰ ਤਾਂ ਮੈਨੂੰ ਕੋਈ ਸੁਰੱਖਿਆ ਦੀ ਲੋੜ ਨਹੀਂ ਹੈਗੀ, ਤਾਂ ਨਹੀਂ ਜ਼ਰੂਰਤ ਹੈਗੀ।
ਸਰ, ਜਥੇਬੰਦੀ ਦੇ ਜਿਹੜੇ ਉੱਚ ਅਹੁਦੇਦਾਰ ਨੇ, ਜਿਹੜੇ ਲੀਡਰ ਨੇ, ਉਹਨਾਂ ਨੇ ਤੁਹਾਨੂੰ ਫਿਰ ਸਮਝਾਉਣ ਦੀ ਕੋਈ ਕੋਸ਼ਿਸ਼ ਕੀਤੀ ਹੋਵੇ ਜਾਂ ਕੁਝ ਦੱਸਿਆ ਹੋਵੇ ਤਾਂ?
ਨਹੀਂ, ਮੈਨੂੰ ਕਿਸੇ ਦੀ ਕਾਲ ਨਹੀਂ ਆਈ। ਸਿਰਫ ਤੋਂ ਸਿਰਫ ਕਾਲਾਂ ਜਿਹੜੀਆਂ ਆਉਂਦੀਆਂ ਸੀ, ਸਿਰਫ ਕਾਲਾਂ ਇਹੀ ਆਉਂਦੀਆਂ ਸੀ, ਤੂੰ ਸਾਡੀ ਇੱਕ ਮੀਟਿੰਗ ਕਰਾ ਦੇ, ਤੇਰਾ ਅਸੀਂ ਗੱਲ ਕਰਕੇ ਇੱਕ ਬੰਦਾ ਵਧਾ ਦਾਂਗੇ। ਯਾਨੀ ਕਿ ਇਹਦਾ ਮਤਲਬ ਤਾਂ ਰਾਜਨੀਤੀ ਦਾ ਹਿੱਸਾ ਹੀ ਹੋ ਗਿਆ ਨਾ, ਵੀ ਇੱਕ ਬੰਦਾ ਕਿਸ ਤਰ੍ਹਾਂ ਵੱਧ ਜਾਂਦਾ ਹੈਗਾ। ਮੈਨੂੰ ਇਹ ਸਮਝ ਨਹੀਂ ਆਈ ਵੀ ਯਾਨੀ ਕਿ ਮੇਰੇ ਥ੍ਰੈਟ ਦਾ ਜਿਹੜਾ ਮੈਂ ਕੰਮ ਕੀਤਾ 15 ਸਾਲ, ਯਾਨੀ ਕਿ ਮਹਿਕਮੇ ਨੂੰ ਉਹ ਦਿਖਾਈ ਨਹੀਂ ਦੇ ਰਿਹਾ, ਯਾਨੀ ਕਿ ਮੈਨੂੰ ਥ੍ਰੈਟ ਹੈ ਜਾਂ ਨਹੀਂ ਹੈ, ਉਹ ਮਹਿਕਮੇ ਨੂੰ ਨਹੀਂ ਪਤਾ ਹੈਗਾ। ਕਿ ਅੱਜ ਉਹ ਕਹਿ ਰਹੇ ਨੇ ਚੁਣਾਵ ਆਯੋਗ ਲੱਗ ਗਿਆ ਜੀ, ਇਸ ਕਰਕੇ ਤੁਹਾਨੂੰ ਸੁਰੱਖਿਆ ਵਾਪਸ ਹੋਈ ਹੈਗੀ, ਜਾਂ ਚੁਣਾਵ ਆਯੋਗ ਲੱਗਣ ਤੋਂ ਬਾਅਦ ਮਤਲਬ ਮਿਲ ਜੂਗੀ। ਕਿ ਚੁਣਾਵ ਆਯੋਗ ਲੱਗਣ ਤੋਂ ਬਾਅਦ ਕੀ ਮੈਨੂੰ ਜਾਨ ਦਾ ਖਤਰਾ ਨਹੀਂ ਹੈਗਾ? ਕਿ ਮੈਨੂੰ ਕੋਈ ਥ੍ਰੈਟ ਨਹੀਂ ਹੈਗਾ ਜਾਂ ਮੇਰੇ ਪਰਿਵਾਰ ਨੂੰ ਕੋਈ ਥ੍ਰੈਟ ਨਹੀਂ ਹੈਗਾ? ਲਗਾਤਾਰ ਜਿਹੜੇ ਜੀਓ ਅਫਸਰ ਸੀਗੇ, ਜਦੋਂ ਮੈਂ ਪੈਰਲਲ ਮੋਰਚਾ ਲਗਾਇਆ ਸੀ ਇੱਕ, ਬੰਦੀ ਸਿੰਘ ਜਿਹੜੇ ਕਿ ਪੁਲਿਸ ਮੁਲਾਜ਼ਮ, ਜਿਹੜੇ ਪੁਲਿਸ ਮੁਲਾਜ਼ਮ ਜੇਲ੍ਹਾਂ ਦੇ ਵਿੱਚ ਬੰਦ ਨੇ, ਮੈਂ ਉਹਨਾਂ ਦੀ ਰਿਹਾਈ ਦੀ ਗੱਲ ਕੀਤੀ ਸੀ। ਉਸ ਤੋਂ ਲਗਾਤਾਰ ਬਾਅਦ ਮੈਨੂੰ ਜੀਓ ਜਿਹੜੇ ਰੈਂਕ ਦੇ ਅਧਿਕਾਰੀ ਸੀਗੇ ਉਹਨਾਂ ਵੱਲੋਂ ਜਾਂ ਆਈਪੀਐਸ ਅਧਿਕਾਰੀ ਸੀਗੇ ਉਹਨਾਂ ਵੱਲੋਂ ਮੈਨੂੰ ਪੂਰਾ ਦੱਸਿਆ ਗਿਆ ਕਿ ਸੁਸ਼ੀਲ ਜੀ, ਪਤਾ ਨਹੀਂਗਾ ਕਦੋਂ ਕੀ ਹੋ ਜਾਣਾ, ਕਦੋਂ ਕਿਹੜੇ ਬੰਦੇ ਨੇ ਕਿੱਥੋਂ ਫਾਇਰ ਮਾਰ ਕੇ ਚਲੇ ਜਾਣਾ, ਤੁਹਾਡੀ ਜਾਨ ਨੂੰ ਬਹੁਤ ਖਤਰਾ ਹੈਗਾ, ਤੁਸੀਂ ਬੜਾ ਸੰਭਲ ਕੇ ਰਹੋ। ਮੈਨੂੰ ਉਹਨਾਂ ਨੇ ਬੁਲਟ ਪ੍ਰੂਫ ਜੈਕਟ ਵੀ ਮੁਹੱਈਆ ਕਰਵਾਈ, ਹੈਲਮਟ ਵੀ ਮੁਹੱਈਆ ਕਰਾਇਆ। ਕਿਉਂ ਮੁਹੱਈਆ ਕਰਾਇਆ? ਕਿ ਮੇਰੀ ਜਾਨ ਨੂੰ ਖਤਰਾ? ਕਿਹੜਾ ਉਹ ਖਤਰਾ ਸੀਗਾ ਜਿਹੜਾ ਉਸ ਟਾਈਮ ਤੱਕ ਸੀਗਾ, ਕਿਹੜਾ ਉਹ ਖਤਰਾ ਹੈਗਾ ਜਿਹੜਾ ਅੱਜ ਖਤਮ ਹੋ ਚੁੱਕਿਆ? ਮੈਨੂੰ ਇਹ ਗੱਲ ਦਾ ਅੱਜ ਤੱਕ ਸਮਝ ਨਹੀਂ ਆਈ ਔਰ ਅਧਿਕਾਰੀ ਪ੍ਰੋਪਰਲੀ ਜਵਾਬ ਵੀ ਨਹੀਂ ਦਿੰਦੇ ਇਸ ਟੌਪਿਕ ਦੇ ਉੱਤੇ।